ਆਸ਼ਿਕ ਗਿਆ ਅੱਜ ਮਰ, ਗਿਆ ਗੰਗਾ ਦੇ ਵਿੱਚ ਤਰ, ਪਹੁੰਚ ਗਿਆ ਅੱਜ ਉਹ ਆਪਣੇ ਸੁਪਨਿਆਂ ਦੇ ਘਰ। ਇੱਥੇ ਉਹਨੇ ਲਾਹਣਤਾਂ ਖੱਟੀਆਂ, ਦੌੜ ਲਗਾਈ ਆਪਣੇ ਪਿਆਰ ਦੇ ਪਿੱਛੇ ਤੇ ਛਿੱਤਰ ਖਾਧੇ ਦਰ ਬਦਰ। ਉਹ ਆਸ਼ਿਕ ਚੰਦਰਾ ਅੱਜ ਗਿਆ ਜੋ ਮਰ, ਹੁਣ ਪਹੁੰਚ ਗਿਆ ਆਪਣੇ ਸੁਪਨਿਆਂ ਦੇ ਘਰ। ਚਾਹੁੰਦਾ ਬਹੁਤ ਕੁਛ ਕਰ ਸਕਦਾ ਸੀ, ਮਹਿਬੂਬ ਆਪਣੇ ਲਈ ਮਰ ਸਕਦਾ ਸੀ। ਕੋਈ ਇੰਨਾ ਪਿਆਰ ਕਿੱਦਾਂ ਕਰ ਸਕਦਾ ਸੀ? ਕਿਸੇ ਦੀ ਅਮਾਨਤ ਰੱਖ ਲਈ ਆਪਣੇ ਘਰ। ਉੱਠਦਾ ਰਿਹਾ ਰੋਜ਼ ਸਵੇਰੇ ਉਹਦੀ ਖਾਤਰ, ਤੇ ਅੱਜ ਮੁੱਦਤਾਂ ਮਗਰੋਂ ਪਹੁੰਚ ਗਿਆ ਆਪਣੇ ਮਹਿਬੂਬ ਦੇ ਘਰ, ਜੋ ਸੀ ਉਹਦਾ ਆਖਰੀ ਦਰ, ਆਪਣੇ ਸੁਪਨਿਆਂ ਦੇ ਘਰ, ਆਪਣੇ ਸੁਪਨਿਆਂ ਦੇ ਘਰ। ਅਲਵਿਦਾ ਆਸ਼ਿਕ ਇਮਰੋਜ਼, ਜਾਂ ਫਿਰ ਕਹਿ ਦਈਏ ਅੰਮ੍ਰਿਤਾ ਦਾ ਇਮਰੋਜ਼।